ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਮੁਸ਼ਕਲਾਂ ਦਿਨੋਂ ਦਿਨ ਵੱਧਦੀਆਂ ਹੀ ਜਾ ਰਹੀਆਂ ਹਨ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਜਦ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਦ ਤੱਕ ਪਿੰਡਾਂ ਵਿੱਚ ਬੀਜੇਪੀ ਲੀਡਰਾਂ ਦੇ ਆਉਣ 'ਤੇ ਉਹਨਾਂ ਦਾ ਵਿਰੋਧ ਕੀਤਾ ਜਾਵੇ ਅਤੇ ਉਹਨਾਂ ਤੋਂ ਸਵਾਲ ਜਵਾਬ ਪੁੱਛੇ ਜਾਣ। ਇਸੇ ਤਰ੍ਹਾਂ ਕਿਸਾਨਾਂ ਵੱਲੋਂ ਲਗਾਤਾਰ ਪਿੰਡਾਂ ਵਿੱਚ ਬੀਜੇਪੀ ਲੀਡਰਾਂ ਦੇ ਆਉਣ 'ਤੇ ਵਿਰੋਧ ਕੀਤਾ ਜਾ ਰਿਹਾ ਹੈ। ਹੁਣੇ-ਹੁਣੇ ਬੀਜੇਪੀ ਵਿੱਚ ਸ਼ਾਮਲ ਹੋਏ ਪਰਮਪਾਲ ਕੌਰ ਸਿੱਧੂ, ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਅੱਜ ਬਠਿੰਡਾ ਦੇ ਬੀਜੇਪੀ ਦਫ਼ਤਰ ਪਹੁੰਚੇ ਤਾਂ ਕਿਸਾਨਾਂ ਨੂੰ ਪਤਾ ਲੱਗਦਾ ਹੀ ਉਹਨਾਂ ਨੇ ਉਸ ਦਾ ਘਿਰਾਓ ਕਰਨ ਦਾ ਇਰਾਦਾ ਕਰ ਲਿਆ ਅਤੇ ਮੌਕੇ 'ਤੇ ਪਹੁੰਚ ਗਏ। ਇਸ ਨੂੰ ਲੈ ਕੇ ਭਾਰੀ ਪੁਲਿਸ ਫੋਰਸ ਵੀ ਲਾਈ ਗਈ, ਜਿਨ੍ਹਾਂ ਨੇ ਕਿਸਾਨਾਂ ਨੂੰ ਰੋਕ ਕੇ ਰੱਖਿਆ ਅਤੇ ਪਰਮਪਾਲ ਕੌਰ ਸਿੱਧੂ ਨੂੰ ਪਿਛਲੇ ਰਸਤੇ ਉੱਥੋਂ ਬੜੀ ਮੁਸ਼ਕਲ ਨਾਲ ਕੱਢਿਆ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਜੋ ਖੇਤੀ ਕਾਲੇ ਕਾਨੂੰਨ ਬਣਾਏ ਗਏ ਹਨ, ਉਹਨਾਂ ਨੂੰ ਰੱਦ ਕਰਾਉਣਾ, ਕਿਸਾਨ ਮੋਰਚੇ ਸਮੇਂ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਹਨ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿਵਾਉਣਾ, ਸਰਕਾਰੀ ਨੌਕਰੀ ਦਿਵਾਉਣਾ ਅਤੇ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਸਜ਼ਾ ਦਿਵਾਉਣਾ, ਜਿਨ੍ਹਾਂ ਕਿਸਾਨਾਂ 'ਤੇ ਨਜਾਇਜ਼ ਪਰਚੇ ਦਰਜ ਕੀਤੇ ਗਏ ਹਨ, ਉਹਨਾਂ ਨੂੰ ਰੱਦ ਕਰਾਉਣਾ, ਇਹ ਸਾਡੀਆਂ ਮੰਗਾਂ ਹਨ। ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਤਦ ਤੱਕ ਇਹ ਵਿਰੋਧ ਇਸ ਤਰ੍ਹਾਂ ਹੀ ਜਾਰੀ ਰਹੇਗਾ। ਉਹਨਾਂ ਕਿਹਾ ਕਿ ਜੋ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਸਾਹਮਣੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਧਰਨਾ ਲਾਇਆ ਗਿਆ ਹੈ, ਇਹ ਬਠਿੰਡਾ ਜ਼ਿਲ੍ਹੇ ਦੇ ਕਿਸਾਨਾਂ ਨੂੰ ਲੈ ਕੇ ਲਾਇਆ ਗਿਆ ਹੈ, ਕਿਉਂਕਿ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ ਸੀ, ਉਸ ਦਾ ਮੁਆਵਜ਼ਾ ਅੱਜ ਤੱਕ ਨਹੀਂ ਦਿੱਤਾ ਗਿਆ ਅਤੇ ਜੇ ਮੁਆਵਜ਼ਾ ਨਹੀਂ ਦਿੱਤਾ ਜਾਂਦਾ ਤਾਂ ਆਮ ਆਦਮੀ ਪਾਰਟੀ ਦਾ ਆਗੂਆਂ ਦਾ ਵੀ ਪਿੰਡ ਵਿੱਚ ਵੜਨ 'ਤੇ ਵਿਰੋਧ ਕੀਤਾ ਜਾਵੇਗਾ।
ਪਿੱਛੇ, ਪਿੱਛੇ, ਪਿੱਛੇ ਕਾਕਾ, ਪਿੱਛੇ ਆ। ਪਿੱਛੇ ਜਾ ਮਾੜਾ ਜਿਹਾ। ਪਿੱਛੇ ਜਾ ਮਾੜਾ ਜਿਹਾ, ਹੈਲੋ। ਭਾਜੀ, ਭਾਜੀ, ਆ।
ਇਹ ਮਿਲਣਾ ਕੋਈ ਨਹੀਂ, ਬਿਲਕੁਲ ਸਾਡੇ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਹੈ ਇਹ। ਭਾਜਪਾ ਦਾ ਕੋਈ ਵੀ ਲੀਡਰ ਕਿਤੇ ਵੀ ਆਉਂਦਾ ਹੈ, ਅਸੀਂ ਉਹਦਾ ਵਿਰੋਧ ਕਰਨਾ ਹੀ ਕਰਨਾ ਹੈ, ਕਿਉਂਕਿ 2021 ਦੇ ਵਿੱਚ ਅਸੀਂ ਵਾਪਸ ਆਏ ਹਾਂ ਉੱਥੋਂ, ਉਦੋਂ ਇਹਨਾਂ ਨੇ ਸਾਡੇ ਨਾਲ ਸਮਝੌਤਾ ਕਰਿਆ ਸੀ ਵੀ ਜਿਹੜੀ ਗੱਲ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ, ਉਹ ਅਸੀਂ ਹਰ ਹਾਲ ਦਾ ਪ੍ਰਾਈਵੇਟ ਕਰਨ ਵਾਲਾ ਸੈਂਟਰ ਗਵਰਨਮੈਂਟ ਦਾ ਜਿਹੜਾ ਨਵਾਂ ਏਜੰਡਾ ਲੈ ਕੇ ਆਇਆ, ਕਿਸਾਨੀ ਨੂੰ ਤਬਾਹ ਕਰਨ ਤੇ ਲੱਗੇ ਹੋਏ ਆ।
ਭਾਜੀ, ਪਿੱਛੇ ਕਰ ਲਓ ਹੱਥ ਯਾਰ, ਕੋਈ ਗੱਲ ਨਹੀਂ।
ਤੇ ਮੋਦੀ ਦੀ ਜਿਹੜੀ ਹਕੂਮਤ ਆ, ਸਾਰਾ ਕੁਝ ਦੇਸ਼ ਨੂੰ ਦਾਅ ਤੇ ਲਾ ਕੇ ਵੇਚ ਕੇ ਲੋਕਾਂ ਨੂੰ ਹੱਥਾਂ 'ਚ ਠੂਠਾ, ਲੋਕਾਂ ਦੇ ਹੱਥਾਂ 'ਚ ਠੂਠਾ ਫੜਾਉਣ ਜਾ ਰਹੀ ਹੈ। ਇਸ ਕਰਕੇ ਸਾਡਾ ਫੈਸਲਾ ਹੀ ਹੈ ਵੀ ਅਸੀਂ ਵਿਰੋਧ ਕਰਨਾ ਹੈ। ਠੀਕ ਹੈ, ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂਗਾ, ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਦਰਜ ਕਰਾਉਣਾ ਹੈ। ਸਾਡਾ ਕੋਈ ਤੁਹਾਡੇ ਨਾਲ ਟੱਕਰ ਲੈ ਕੇ ਨਹੀਂ ਹੋਣਾ, ਸਾਡਾ ਵਿਰੋਧ ਪ੍ਰਦਰਸ਼ਨ ਇੱਥੇ ਖੜਿਆਂ ਦਾ ਵੀ ਹੋਈ, ਖੜੇ ਆ ਅਸੀਂ, ਨਾਰੇ ਲਾਈ ਚੱਲੋ ਜੀ।
ਹਾਂ, ਸਾਡੀ ਪ੍ਰਸ਼ਾਸਨ ਵੱਲੋਂ ਬੇਨਤੀ ਹੈ, ਵਿਰੋਧ ਪ੍ਰਦਰਸ਼ਨ ਦਾ ਤੁਹਾਡੇ ਇੱਥੇ ਵੀ ਦਰਜ ਹੋ ਜਾਂਦਾ, ਕਿਉਂਕਿ ਕੋਡ ਲੱਗਿਆ ਹੋਇਆ। ਕੁਝ ਜਿਹੜੀ ਚੀਜ਼ਾਂ ਹੈਗੀਆਂ ਨੇ, ਉਹਦੇ ਡਿਊਟੀ ਦੇ ਦਾਇਰੇ ਦੇ ਵਿੱਚ ਅਸੀਂ ਵੀ ਹੈਗੇ ਹਾਂ, ਕੁਝ ਚੀਜ਼ਾਂ ਅਸੀਂ ਵੀ ਇੰਪਲੀਮੈਂਟ ਕਰਾਉਣੀਆਂ ਨੇ, ਕੋਈ ਮਾਡਲ ਕੋਡ ਆਫ ਕੰਡਕਟ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ, ਤਰੀਕੇ ਨਾਲ ਕਰੋ।
ਠੀਕ ਹੈ, ਕੋਈ ਗੱਲ ਨਹੀਂ।
ਸਾਡੀ ਬੇਨਤੀ ਹੈ, ਸਾਡੀ ਬੇਨਤੀ ਹੈ।
ਅੱਜ ਤੁਸੀਂ ਇਹ ਸ਼ਹਿਰ 'ਚ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਜਥੇਬੰਦੀ, ਕੀ ਮਾਮਲਾ?
ਮੇਰਾ ਨਾਮ ਬਸੰਤ ਸਿੰਘ ਕੋਠਾ ਗੁਰੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਮੀਤ ਪ੍ਰਧਾਨ ਬਠਿੰਡਾ।
ਹਾਂਜੀ ਸਰ, ਕੀ ਕੀ
ਅੱਜ ਅਸੀਂ ਜੋ ਸਾਡੇ ਕਿਸਾਨ ਸੰਯੁਕਤ ਕਿਸਾਨ ਮੋਰਚੇ ਦਾ ਇਹ ਫੈਸਲਾ ਹੀ ਹੈ, ਕਿਉਂਕਿ ਜਿਹੜਾ ਲਗਾਤਾਰ 2020 ਤੋਂ ਲੈ ਕੇ 21 ਤੱਕ ਦਿੱਲੀ ਦੇ ਵਿੱਚ ਖੇਤੀ ਕਾਲੇ ਕਾਨੂੰਨਾਂ ਨੂੰ ਲੈ ਕੇ ਅਸੀਂ ਅੰਦੋਲਨ ਲੜ ਕੇ ਆਏ ਹਾਂ, ਉਹਦੀਆਂ ਭਾਵੇਂ ਇਹਨਾਂ ਨੇ ਰਸਮੀ ਤੌਰ ਤੇ ਉਹ ਮਤਲਬ ਖੇਤੀ ਕਾਲੇ ਕਾਨੂੰਨ ਵਾਪਸ ਲੈ ਲਏ, ਪਰ ਬਹੁਤ ਸਾਰੀਆਂ ਮੰਗਾਂ ਜਿਵੇਂ ਐਮਐਸਪੀ ਵਾਲੀ ਮੰਗ ਹੈ, ਜਾਂ ਸਾਡੇ ਕਿਸਾਨ ਆਗੂਆਂ ਤੇ ਪਰਚੇ ਦਰਜ ਹੋਏ ਹੈ, ਜਾਂ ਮਤਲਬ ਜਿਹੜੇ ਸਾਡੇ 700 ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀ ਦੀ ਗੱਲ ਹੈ। ਲਖਮੀਰਪੁਰ ਦੇ ਵਿੱਚ ਸਾਡੇ ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਵੀਰ ਤੇ ਗੱਡੀਆਂ ਚੜ੍ਹਾ ਕੇ ਉੱਥੋਂ ਦੇ ਗੁੰਡੇ ਬਦਮਾਸ਼ਾਂ ਅਜੇ ਮਿਸ਼ਰਾ ਟੈਣੀ ਵਰਗਿਆਂ ਦੇ ਬੱਚਿਆਂ ਨੇ ਮਤਲਬ ਸਾਡੇ ਉਹਨਾਂ ਨੌਜਵਾਨਾਂ ਦਾ ਕਤਲ ਕੀਤਾ, ਸ਼ਹੀਦ ਕੀਤਾ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦੀ ਮੰਗ ਹੈ। ਇਹ ਲਗਾਤਾਰ ਸਾਰੀਆਂ ਮੰਗਾਂ ਬਕਾਇਦਾ ਸਾਡੇ ਨਾਲ ਲਿਖਤੀ ਚਿੱਠੀ ਹੈ, ਸਮਝੌਤਾ ਕਰਕੇ ਬਾਰ-ਬਾਰ ਸਰਕਾਰ ਮੁੱਕਰ ਰਹੀ ਹੈ, ਸਗੋਂ ਇਦੂੰ ਗਾਹਾਂ ਵੱਧ ਰਹੀ ਹੈ। ਹੁਣ ਜਿਵੇਂ ਖੇਤੀ ਨੂੰ ਤਬਾਹ ਕਰਨ ਵਾਸਤੇ ਸਾਡੀਆਂ ਜਿਹੜੀਆਂ ਮਤਲਬ ਸਰਕਾਰੀ ਖਰੀਦ ਕੇਂਦਰ ਹੈ, ਮਾਰਕੀਟ ਕਮੇਟੀਆਂ ਹੈ, ਇਹਨਾਂ ਨੂੰ ਬੰਦ ਕਰਕੇ ਇਹਨਾਂ ਨੂੰ ਘਾਟੇ ਦਾ ਧੰਦਾ ਦਿਖਾ ਕੇ ਉਹ ਕਾਰਪੋਰੇਟ ਘਰਾਣਿਆਂ ਦੇ ਸਾਈਲੋ ਗੋਦਾਮਾਂ ਦੇ ਅੰਡਰ ਕਰਨ ਜਾ ਰਹੇ ਹੈ। ਇਸ ਕਰਕੇ ਸਾਡਾ ਫੈਸਲਾ ਹੈ ਸੰਯੁਕਤ ਕਿਸਾਨ ਮੋਰਚੇ ਦਾ, ਬੀਜੇਪੀ ਦਾ ਕੋਈ ਵੀ ਨੁਮਾਇੰਦਾ, ਕੋਈ ਵੀ ਮੰਤਰੀ ਸ਼ੰਤਰੀ ਕਿਤੇ ਵੀ ਆਉਂਦਾ, ਪਿੰਡ 'ਚ ਆਵੇ, ਸ਼ਹਿਰ 'ਚ ਹੋਵੇ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਜਿਹਦੇ 'ਚ 32 33 ਪੰਜਾਬ ਦੀਆਂ ਜਥੇਬੰਦੀਆਂ, ਸਾਰੇ ਕੁੱਲ ਭਾਰਤ ਦੀਆਂ 500 ਕਿਸਾਨ ਜਥੇਬੰਦੀਆਂ, ਇਹ ਇਕੱਲਾ ਪੰਜਾਬ 'ਚ ਨਹੀਂ ਹੋ ਰਿਹਾ, ਸਾਰੇ ਭਾਰਤ ਦੇ ਵਿੱਚ ਹੋ ਰਿਹਾ। ਅਸੀਂ ਓਨਾ ਚਿਰ ਡਟ ਕੇ ਵਿਰੋਧ ਕਰਾਂਗੇ। ਇਹਨਾਂ ਦੀ ਪੰਜਾਬ ਦੀ ਧਰਤੀ ਤੇ ਘੱਟੋ ਘੱਟ ਅਸੀਂ ਕਿਸੇ ਵੀ ਕੀਮਤ ਤੇ ਇਹਨਾਂ ਦੀ ਜੜ ਨਹੀਂ ਲੱਗਣ ਦੇਵਾਂਗੇ। ਇਹ ਸਾਡਾ ਸਾਰੀਆਂ ਜਥੇਬੰਦੀਆਂ ਦਾ ਫੈਸਲਾ ਹੈ।
ਅੱਜ ਕਿਹਦਾ ਵਿਰੋਧ ਹੋ ਰਿਹਾ?
ਅੱਜ ਇੱਥੇ ਪਰਮਪਾਲ ਕੌਰ ਸਿੱਧੂ ਆ ਰਹੀ ਹੈ, ਮਲੂਕੇ ਦੀ ਨੂੰਹ ਹੈ, ਸਾਡੀ ਗੁਆਂਢਣ ਹੈ, ਲਗਾਤਾਰ ਹੁਣ ਤੱਕ ਮਤਲਬ ਅਕਾਲੀਆਂ ਦੇ ਗੁਣ ਗਾਈ ਹੈ। ਹੁਣ ਅਸੀਂ ਕਿਹਦੇ ਤੇ ਇਤਬਾਰ ਕਰੀਏ? ਕਿਸੇ ਅੱਜ ਤੋਂ ਮਹੀਨਾ ਪਹਿਲਾਂ ਅਕਾਲੀਆਂ ਦੇ ਗੁਣ ਗਾਉਂਦੇ ਆ, ਲਗਾਤਾਰ ਪਿਛਲੇ 20 ਸਾਲਾਂ ਤੋਂ ਇਹ ਅਕਾਲੀ ਪਾਰਟੀ ਨਾਲ ਜੁੜੇ ਹੋਏ ਆ। ਪਹਿਲਾਂ ਇਹ ਕਮਿਊਨਿਸਟ ਰਿਹਾ, ਕਾਮਰੇਡ ਹੈ ਆਪ ਸਿਕੰਦਰ ਮਲੂਕਾ, ਜਿਹੜੀਆਂ ਵੱਡੀਆਂ ਵੱਡੀਆਂ ਇਹਨਾਂ ਪਾਰਟੀਆਂ ਤੇ ਚੋਟ ਲਾਉਂਦਾ ਵੀ ਜਿਹੜੀਆਂ ਵੋਟ ਪਾਰਟੀਆਂ ਇਹ ਲੋਕਾਂ ਦਾ ਭਲਾ ਨਹੀਂ ਕਰਦੀਆਂ। ਤੇ ਕਿਵੇਂ ਇਹ ਫਿਰ ਜਦੋਂ ਸਿਆਸਤ ਦੇ ਵਿੱਚ ਆਉਂਦੇ ਆ, ਕਿਵੇਂ ਸਿਆਸਤ ਇਹਨਾਂ ਨੂੰ ਆਪਦੇ ਵਰਗਾ ਗੰਧਲਾ ਬਣਾ ਲੈਂਦੇ ਆ। ਅਸੀਂ ਸਮਝਦੇ ਆ ਵੀ ਹਿੰਦੁਸਤਾਨ ਦਾ ਜਿਹੜਾ ਸਿਸਟਮ ਹੈ, ਪ੍ਰਬੰਧ ਹੈ, ਇਹ ਬਿਲਕੁਲ ਗੰਦਾ ਹੋ ਚੁੱਕਿਆ। ਜਿਹੜਾ ਵੀ ਆਊਗਾ, ਭਾਵੇਂ ਭਲਾ ਮਾਨਸ ਆ ਜੇ, ਉਹ ਬਚ ਕੇ ਨਹੀਂ ਨਿਕਲ ਸਕਦਾ ਸਾਫ਼ ਹੋ ਕੇ, ਉਹ ਗੰਦਾ ਹੋ ਕੇ ਨਿਕਲੂਗਾ। ਇਸ ਕਰਕੇ ਪਰਮਪਾਲ ਅਸੀਂ ਇਹਦਾ ਮਤਲਬ ਸਿੱਧੂ ਦਾ, ਜੇ ਭਾਵੇਂ ਉਹਨੂੰ ਟਿਕਟ ਮਿਲਦੀ ਆ ਜਾਂ ਨਹੀਂ ਮਿਲਦੀ, ਅਕਸਰ ਇਹਨੇ ਬੀਜੇਪੀ ਜੁਆਇਨ ਕੀਤੀ ਆ, ਫਿਰ ਇਹ ਮਤਲਬ ਬੀਜੇਪੀ ਦੀ ਇੱਕ ਨੁਮਾਇੰਦਾ ਦੇ ਤੌਰ ਤੇ ਵਿਚਰ ਰਹੀ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ।
ਪਰਮਪਾਲ ਕੌਰ ਨੇ ਕੱਲ ਇੰਟਰਵਿਊ 'ਚ ਕਿਹਾ ਵੀ ਮੈਂ ਕਿਸਾਨ ਦੀ ਧੀ ਆ, ਮੇਰੇ ਨਾਲ ਕਿਸਾਨ ਨਹੀਂ ਵਿਰੋਧ ਕਰਦੇ।
ਸਾਨੂੰ ਪਤਾ, 8 ਕਿੱਲੇ ਜ਼ਮੀਨ ਸੀ ਇਹਨਾਂ ਦੇ ਪਰਿਵਾਰ ਕੋਲੇ, ਇਹਦੇ ਸਹੁਰਾ ਸਾਹਿਬ ਕੋਲੇ। ਅਸੀਂ ਨਾਲ ਵਿਚਰੇ, ਸਾਡੀਆਂ ਉਂਗਲਾਂ ਫੜ ਕੇ ਡੀਸੀਆਂ ਨਾਲ ਮੀਟਿੰਗਾਂ ਕਰਾਉਣ ਦਾ ਮਲੂਕੇ ਨੇ ਸਾਨੂੰ ਵੱਲ ਸਿਖਾਇਆ ਸੀ ਵੀ ਆਓ ਕਿਵੇਂ ਬੈਠੀਦਾ ਹੁੰਦਾ ਅਧਿਕਾਰੀਆਂ ਦੇ ਨਾਲ, ਤੇ ਅੱਜ ਉਹ ਉਹਨਾਂ ਕਿਸਾਨਾਂ ਦੇ ਵਿਰੋਧ 'ਚ ਖੜਾ ਹੈ। ਅਸੀਂ ਕਿਵੇਂ ਇਤਬਾਰ ਕਰ ਲਈਏ?
ਪ੍ਰਧਾਨ ਜੀ, ਇੱਥੇ ਧਰਨਾ ਵੀ ਲੱਗਿਆ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਮੌਜੂਦਾ ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਜਾਂਦੀ ਆ। ਵਿਰੋਧ ਇਕੱਲੇ ਬੀਜੇਪੀ ਦੇ ਲੀਡਰਾਂ ਦਾ ਹੀ?
ਬੀਜੇਪੀ ਦਾ ਸੰਯੁਕਤ ਮੋਰਚੇ ਦੇ ਮਤਲਬ ਫੈਸਲਾ ਜੋ ਆਲ ਇੰਡੀਆ ਪੱਧਰ ਤੇ ਬਣਿਆ ਹੋਇਆ, ਜਿਹੜਾ ਇਹ ਹੈ, ਇਹ ਇੱਕ ਜ਼ਿਲ੍ਹੇ ਨਾਲ ਸੰਬੰਧਿਤ ਮੰਗਾਂ ਹੈ, ਜਿਹੜੀਆਂ ਗੜੇਮਾਰੀ ਹੋਈ ਹੈ ਜਾਂ ਮਤਲਬ ਇੱਥੇ ਗੈਸ ਪਾਈਪਲਾਈਨ ਦਾ ਰੌਲਾ ਹੈ ਜਾਂ ਮਤਲਬ ਨਰਮੇ ਦੇ ਬੀਜਾਂ ਨੂੰ ਲੈ ਕੇ ਮਤਲਬ ਅੱਡ ਅੱਡ ਮੰਗਾਂ ਇਹ, ਉਹਦੇ ਮਤਲਬ ਉਹਨਾਂ ਗੱਲਾਂ ਨੂੰ ਲੈ ਕੇ ਅਸੀਂ ਡੀਸੀ ਦਫ਼ਤਰ ਅੱਗੇ ਲਗਾਤਾਰ ਸਾਡਾ 4 ਤਰੀਕ ਤੋਂ ਮੋਰਚਾ ਚੱਲ ਰਿਹਾ ਹੈ। ਜੇਕਰ ਇਹਦੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕੋਈ ਵੀ ਨੁਮਾਇੰਦਾ ਹੈ, ਜੇ ਕਿਸਾਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਤਾਂ ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਹੋ ਹੀ ਜਾਂਦਾ ਪਿੰਡਾਂ 'ਚ।
ਪੁਲਿਸ ਵੱਲੋਂ ਰੋਕਿਆ ਗਿਆ ਫਿਰ ਕਿਸ ਤਰ੍ਹਾਂ?
ਹੈ ਜੀ।
ਹੁਣ ਤੁਹਾਨੂੰ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਕਿ?
ਰੋਕਿਆ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਅਧਿਕਾਰੀਆਂ ਦੀ। ਅਸੀਂ ਆਪ ਦਾ ਰੋਸ ਪ੍ਰਦਰਸ਼ਨ ਦਰਜ ਕਰਾਉਣਾ ਹੈ, ਉਹ ਅਸੀਂ ਆਪ ਦਾ ਕਰ ਰਹੇ ਹਾਂ।
ਬਹੁਤ ਵੱਡੀ ਗਿਣਤੀ 'ਚ ਪੁਲਿਸ ਹੈਗੀ ਇੱਥੇ, ਤੇ ਕੀ ਲੱਗਦਾ ਤੁਹਾਨੂੰ ਵੀ ਲੋਕਲ ਸਰਕਾਰ ਵੀ ਭਾਜਪਾ ਦਾ ਸਾਥ ਦੇ ਰਹੀ ਹੈ?
ਇਹਦੇ ਕੋਈ ਰੌਲਾ ਹੀ ਨਹੀਂ, ਪ੍ਰਸ਼ਾਸਨ ਸਾਰਾ ਹੀ ਭਾਜਪਾ ਦੇ ਨਾਲ ਹੀ ਖੜਾ ਹੈ, ਜਿਹੜਾ ਮਤਲਬ ਇੱਕ ਸਧਾਰਨ ਮਤਲਬ ਔਰਤ ਹੀ ਕਹਾਂਗੇ ਅਜੇ ਤੱਕ, ਜਾਂ ਭਾਵੇਂ ਬੀਜੇਪੀ ਦੀ ਨੁਮਾਇੰਦਾ ਬਣ ਚੁੱਕੀ ਆ ਉਹ, ਪਰ ਅਸੀਂ ਮਤਲਬ ਉਹਦਾ ਜੇ ਪ੍ਰਸ਼ਾਸਨ ਉਹਦਾ ਸਾਥ ਦੇ ਰਿਹਾ, ਕਿਰਤੀ ਲੋਕਾਂ ਦੀ ਗੱਲ ਨਹੀਂ ਸੁਣਨ ਦੇ ਰਿਹਾ, ਫਿਰ ਤਾਂ ਕਹਾਂਗੇ ਨਿੱਕੇ ਨੰਗੇ ਚਿੱਟੇ ਚੂਬ 'ਚ ਪ੍ਰਸ਼ਾਸਨ ਵੀ ਮਤਲਬ ਇਹਨਾਂ ਭਾਜਪਾ ਦੀ ਹਮਾਇਤ 'ਚ ਖੜਾ ਹੈ।
ਚੋਣਾਂ ਨੂੰ ਲੈ ਕੇ
ਕੋਈ ਮਤਲਬ ਕਿਸੇ ਕਿਸਮ ਦਾ ਫੈਸਲਾ ਨਹੀਂ। ਅਸੀਂ ਇਸ ਗੱਲ ਦੇ ਸਿੱਟੇ ਤੇ ਪਹੁੰਚ ਚੁੱਕੇ ਹਾਂ ਪਿਛਲੇ 70-75 ਸਾਲਾਂ ਤੋਂ। 65 ਸਾਲ ਦੀ ਮੇਰੀ ਉਮਰ ਹੋ ਗਈ, ਠੀਕ ਹੈ, ਜ਼ਿੰਦਗੀ 'ਚ ਇੱਕ ਵਾਰੀ ਵੋਟ ਪਾਈ ਹੈ, ਪਰ ਅਸੀਂ ਇਹ ਜਿਹੜੀਆਂ ਸਾਰੀਆਂ ਹੀ ਸਿਆਸੀ ਪਾਰਟੀਆਂ, ਜਿਹੜੀਆਂ ਸਾਮਰਾਜੀ ਨੀਤੀਆਂ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਜੋ ਉਹ ਲੈ ਕੇ ਆਉਂਦੀਆਂ, ਸਾਡੀ ਵੱਡੀ ਲੁੱਟ ਕਰ ਰਹੀਆਂ, ਉਹ ਸਾਰੀਆਂ ਹੀ ਸਹਿਮਤ ਹੈ। ਇਸ ਕਰਕੇ ਸਾਰੀਆਂ ਹੀ ਪਾਰਟੀਆਂ ਦਾ ਅਸੀਂ ਮਤਲਬ ਵਿਰੋਧ ਕਰ ਰਹੇ ਹਾਂ। ਇਹ ਲੋਕਾਂ ਦੇ ਪੱਖ 'ਚ ਮਤਲਬ ਭੁਗਤਣ ਵਾਲੀ ਕੋਈ ਵੀ ਪਾਰਟੀ ਨਹੀਂ। ਜੇ ਲੋਕਾਂ ਨੇ ਆਪਦਾ ਕੁਝ ਲੈਣਾ ਹੈ, ਮੰਗਾਂ ਮਸਲੇ ਹੱਲ ਕਰਾਉਣੇ ਆ ਹੱਕਾਂ ਲਈ, ਫਿਰ ਤਾਂ ਸੰਘਰਸ਼ ਕਰਨਾ ਪੈਣਾ ਤੇ ਲੋਕਾਂ ਨੂੰ ਲਾਮ ਬੰਦ ਕਰਕੇ ਇਕੱਠੇ ਹੋ ਕੇ ਸਰਕਾਰਾਂ ਦੇ ਗਲ ਪੈਣੇ ਪੈਣਾ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਹਾਂਜੀ, ਕੀ ਮਾਮਲਾ ਜੀ ਇੱਥੇ?
ਮਾਮਲਾ ਇਹ ਹੈ ਜੀ, ਅੱਜ ਜੋ ਸੰਯੁਕਤ ਮੋਰਚੇ ਦੇ ਸੱਦੇ ਤੇ ਜਿੰਨੇ ਵੀ ਭਾਜਪਾ ਦੇ ਲੀਡਰ ਆ, ਇਹਨਾਂ ਦਾ ਵਿਰੋਧ ਕਰਨਾ, ਕਾਲੀਆਂ ਝੰਡੀਆਂ ਲੈ ਕੇ ਇਹਨਾਂ ਨੂੰ ਦੱਸਣਾ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਦਿੱਲੀ ਦੇ ਵਿੱਚ ਮੰਗਾਂ, ਉਹ ਪੂਰੀਆਂ ਕੀਤੀਆਂ ਜਾਣ।
ਅੱਜ ਇੱਥੇ ਕੌਣ ਆਇਆ?
ਅੱਜ ਇਹ ਮਤਲਬ ਪਰਮਪਾਲ ਜਿਹੜੀ ਕੱਲ੍ਹ ਹੀ ਇਹਨੇ ਜੁਆਇਨ ਕੀਤੀ ਹੈ ਭਾਜਪਾ, ਮਲੂਕਾ ਸਾਹਿਬ ਦੀ ਨੂੰਹ ਹੈ, ਉਹਨੇ ਕੱਲ੍ਹ ਹੀ ਮਤਲਬ ਜੁਆਇਨ ਕੀਤੀ ਹੈ ਭਾਜਪਾ ਨੂੰ। ਤੇ ਅੱਜ ਸਾਨੂੰ ਪਤਾ ਲੱਗ ਵੀ ਬੀਬੀ ਵਾਲੇ ਚੌਂਕ 'ਚ ਉਹਨਾਂ ਨੇ ਮਤਲਬ ਜਾਣਾ ਪਿੰਡਾਂ ਦੇ ਵਿੱਚ, ਉਹਦਾ ਅਸੀਂ ਉਹਨੂੰ ਪਤਾ ਲਿਆ। ਇੱਥੋਂ ਇਹਨਾਂ ਨੇ ਫਿਰ ਉਹ ਕਾਫਲਾ ਜਿਹੜਾ ਇਹਨਾਂ ਨੇ ਬਦਲ ਕੀਤਾ, ਜਿਹਦੇ ਵੀ ਬੇਗੇ ਕੋਲ ਦੀ ਇਹਨਾਂ ਨੇ ਲੰਘਣਾ ਸੀ। ਸਾਨੂੰ ਪ੍ਰਸ਼ਾਸਨ ਨੇ ਵੀ ਵਿਸ਼ਵਾਸ ਦਵਾਇਆ ਵੀ ਤੁਸੀਂ ਤੁਹਾਡੇ ਵਿਰੋਧ ਕਰਨ ਦਾ ਤੁਹਾਡਾ ਹੱਕ ਬਣਦਾ ਹੈ, ਨਿੱਜੀ ਅਧਿਕਾਰ ਹੈ ਤੁਹਾਨੂੰ। ਤੇ ਪਰ ਉੱਥੇ ਸਾਨੂੰ ਮਤਲਬ ਘੰਟਾ ਲਾਈਨਾਂ ਦੇ ਵਿੱਚ ਖਲਿਆਰ ਕੇ ਆਪ ਪ੍ਰਸ਼ਾਸਨ ਨੇ ਤੇ ਉਦੋਂ ਬਾਅਦ ਹੋਰ ਪਾਸੇ ਦੀ ਮਤਲਬ ਇਹ ਭੱਜ ਕੇ ਆਈ ਹੈਗੀ। ਇਹਦਾ ਤਾਂ ਕਰਕੇ ਵਿਰੋਧ ਕਰਦੇ ਆਂ ਵੀ ਜਿਹੜਾ ਸਾਡਾ 750 ਕਿਸਾਨ ਦਿੱਲੀ ਦੇ ਵਿੱਚ ਸ਼ਹੀਦ ਹੋਇਆ ਹੈ ਤੇ ਜਾਂ ਚਾਰ ਸਾਡੇ ਕਿਸਾਨ ਤੇ ਇੱਕ ਪੱਤਰਕਾਰ ਵੀਰ ਮਿਸਰਾ ਟੋਨੀ ਦੇ ਮੁੰਡੇ ਨੇ ਗੱਡੀਆਂ ਚੜ੍ਹਾ ਕੇ ਸ਼ਹੀਦ ਕੀਤੇ ਨੇ, ਉਹਨਾਂ ਨੂੰ ਗੱਦੀ ਤੋਂ ਬਰਖਾਸਤ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸੀਖਾਂ ਦੇ ਵਿੱਚ ਪਹੁੰਚਾਇਆ ਜਾਵੇ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਨੇ। ਇਹ ਮਸਲੇ ਨੂੰ ਲੈ ਕੇ ਅਸੀਂ ਭਾਜਪਾ ਦਾ ਪੂਰਾ ਸੰਯੁਕਤ ਮੋਰਚੇ ਦੇ ਸੱਦੇ ਤੇ ਵਿਰੋਧ ਕਰਦੇ ਹਾਂ। ਅੱਜ ਅਸੀਂ ਦੋਨੇ ਜਥੇਬੰਦੀਆਂ ਕੰਨੋਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ।